ਫਿਰੋਜ਼ਪੁਰ ਅੰਦਰ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਜੁੱਗੇ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਸਾਹਮਣੇ ਆਇਆ ਹੈ, ਜਿੱਥੇ ਦੋ ਪਰਿਵਾਰ ਆਹਮੋ ਸਾਹਮਣੇ ਹੋ ਗਏ ਹਨ, ਜਿਸ ਦੌਰਾਨ ਇੱਕ ਪਰਿਵਾਰ ਨੇ ਦੂਸਰੇ ਪਰਿਵਾਰ ਦੇ ਘਰ ਦਾਖਲ ਹੋ ਕੇ ਬੁਰੀ ਤਰ੍ਹਾਂ ਕੁੱਟਮਾਰ ਕਰਦਿਆਂ ਭੰਨਤੋੜ ਕੀਤੀ ਹੈ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਫਿਰੋਜ਼ਪੁਰ ਦੇ ਪਿੰਡ ਜੁੱਗੇ ਹਜ਼ਾਰਾ ਸਿੰਘ ਵਾਲਾ ਵਿੱਚ ਇੱਕ ਪਰਿਵਾਰ ਨੇ ਗੁਆਂਢੀਆਂ ਦੇ ਘਰ ਹਮਲਾ ਕਰ ਦਿੱਤਾ।
ਕੀ ਨਾਮ ਤੁਹਾਡਾ?
ਮੇਰਾ ਨਾਂ ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਯਾਰਾ ਸੁੱਗੇ ਝੁੱਗੇ ਯਾਰਾ ਸਿੰਘ ਵੇਲੇ ਰਹਿਣਾ।
ਹਾਂ, ਤੇ ਕੀ ਹੋਇਆ ਜਿਹੜੀ ਤੁਹਾਡੇ ਘਰੇ ਦੇ ਵਿੱਚ ਗੁੰਡਾਗਰਦੀ ਕਿਹਨਾਂ ਵੱਲੋਂ ਕੀਤੀ ਗਈ?
ਇਹ ਸਰਜੀਤ ਸਿੰਘ, ਰੇਸ਼ਮ ਸਿੰਘ ਦਾ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਵੀ ਯਾਰੇ ਸਿੰਘ ਝੁੱਗਿਆਂ ਦੇ ਰਹਿਣ ਵਾਲੇ ਨੇ।
ਗੁਆਂਢ ਦੇ?
ਗੁਆਂਢ ਨੇ।
ਹੂੰ।
ਰੇਸ਼ਮ ਸਿੰਘ ਕਬਾਏ ਦਾ।
ਹਾਂ ਹਾਂ।
ਤੇ ਆਏ ਉੱਥੋਂ ਨੇ ਤੇ ਅ, ਥਾਂ ਮੈਂ ਦਿੱਤੀ ਸੀ ਪਹਿਲਾਂ।
ਹਾਂ ਹਾਂ।
ਤੇ ਉਹ ਥਾਂ ਦਾ ਤਾਂ ਰੌਲਾ ਵਿੱਚ ਨਹੀਂ ਹੈਗਾ, ਪਰ ਇਹਨਾਂ ਜਿਹੜਾ ਹਰਕਤਾਂ ਕੀਤੀਆਂ ਤੇ ਉਹ ਤਕਰੀਬਨ ਇਹਨਾਂ ਸਾਡੇ ਨਾਲ ਲੜਾਈ ਕੀਤੀ ਗਈ।
ਹਾਂ। ਹੂੰ। ਕੀ ਵਜ੍ਹਾ ਸੀਗੀ ਲੜਾਈ?
ਇਹ ਲੜਾਈ ਵਜ੍ਹਾ ਦੀ ਇਹ ਏ ਵੀ ਮੈਂ ਪਹਿਲਾਂ ਇਹਨਾਂ ਨੂੰ ਲਾਮਾ ਦੇਵਣ ਗਿਆ।
ਹੂੰ।
ਇਹਨਾਂ ਆਖਾ ਵੀ ਅਸੀਂ ਤੁਹਾਨੂੰ ਅੰਦਰੋਂ ਛੱਕ ਲਾਂਦੇ। ਤੁਹਾਨੂੰ ਲਾਮਾ ਦੇਵਣ ਗਿਆ ਸੀ, ਮੈਂ ਆਖਿਆ ਮੇਰੀ ਕੁੜੀ ਮਣੇ ਮਾੜੀ ਅੱਖ ਵਹਿੰਦੇ ਨੇ ਤੇ ਤੁਸੀਂ ਆਪਣੇ ਮੁੰਡੇ ਨੂੰ ਸਮਝਾਓ।
ਕਾਹਦਾ ਲਾਂਭਾ ਦੇਣਗੇ? ਹੂੰ।
ਇਹਨਾਂ ਉਲਟ ਕ- ਗੱਲ ਬਣਾ ਕੇ ਤੇ ਗੁੰਡਾਗਰਦੀ ਮੰਗਵਾ ਲਈ।
ਕਿੰਨੇ ਕੁ ਮੰਗਵਾਏ ਤੁਸੀਂ?
ਅਹ ਤੇ ਪੰਜ ਤਿੰਨ ਬੰਦੇ ਹੈਗੇ ਨੇ ਪਾਨੇ ਵਾਲੇ ਦੇ ਤੇ ਦੋ ਬੰਦੇ ਹੈਗੇ ਨੇ ਇੱਥੋਂ ਝੁੱਗਾ ਯਾਰੇ ਸਿੰਘ ਵਾਲੇ ਦੇ, ਤੇ ਪੰਜ ਚਾਰ ਪੰਜ ਦਸ ਜੀ ਆਪ ਬਣ ਜਾਂਦੇ ਰਹੇ ਘਰੋਂ ਘਰ ਦੇ।
ਹੂੰ। ਹੂੰ।
ਬੁੱਢੀਆਂ ਬੰਦੇ।
ਕੁੱਟਮਾਰ ਕੀਤੀ?
ਕੁੱਟਮਾਰ ਕੀਤੀ, ਸਾਨੂੰ ਸਾਰੇ ਜੀਆਂ ਨੂੰ ਅੰਦਰ ਵੜ ਲਗਾਏ।
ਹੂੰ ਹੂੰ।
ਤੇ ਅੰਦਰ ਵੜਨ ਦੇ ਤਕਰੀਬਨ ਸਾਡਾ ਮੁੰਡੇ ਨੂੰ ਛੱਕ ਤੇ ਅੰਦਰੋਂ ਲੈ ਗਏ।
ਹੂੰ, ਹੂੰ।
ਸੜਕ ਤੇ। ਸੜਕ ਤੇ ਸਾਡੇ ਮੁੰਡੇ ਨੂੰ ਕੁੱਟਮਾਰ ਕੀਤੀ। ਇਹ ਤੋਂ ਫਿਰ ਬੰਦਾ ਆਇਆ ਇੱਕ ਇਧਰੋਂ ਟਾਣੀ ਬਣੂ ਤੇ ਦੋ ਬੰਦਿਆਂ ਨੇ ਛਡਾਇਆ ਇਹਨੂੰ ਮੁੰਡੇ ਨੂੰ, ਨਹੀਂ ਤਾਂ ਮੁੰਡੇ ਸਾਡੇ ਲਈ ਜਾਨੋਂ ਮਾਰ ਦੇਣਾ ਸੀ।
ਤੇ ਅੰਦਰ ਵੜ ਕੇ ਦਾਖਲ ਹੋ ਗਏ?
ਤੇ ਅੰਦਰ ਦਾਖਲ ਹੋਣ ਕਰ ਤੇਕਣ ਇਹਨਾਂ ਵਲਗਾ ਪਾ ਤੇ ਤੇ ਅੰਦਰ ਦਾਖਲ ਹੋ ਅਹ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਕੁੱਟ ਮਾਰ ਤੇ ਮੋਬਾਈਲਾਂ ਸਾਡੀਆਂ ਲੈ ਗਏ। ਇੱਕ ਮੋਬਾਈਲ ਚ ਚੋਰੀ ਕਰ ਲਗਾਏ ਤੇ ਬਾਕੀ ਦੇ ਮੋਬਾਈਲਾਂ ਟੁੱਟ ਭੱਜ ਗਈਆਂ।
ਤੇ ਹੋਰ ਕੀ ਭੰਨ ਤੋੜ ਕੀਤੀ?
ਸਾਡੇ ਟੀਵੀ ਦੀ ਤੋੜ ਭੰਨ ਕੀਤੀ, ਫਰਿੱਜ ਦੀ ਤੋੜ ਭੰਨ ਕੀਤੀ, ਸਾਡੇ ਮੋਟਰਸਾਈਕਲ ਦੀ ਤੋੜ ਭੰਨ ਕੀਤੀ ਰੋੜੇ ਮਾਰ ਮਾਰ ਤੇ।
ਸ਼ਰੇਆਮ ਗੁੰਡਾਗਰਦੀ ਹੋਈ?
ਸ਼ਰੇਆਮ ਗੁੰਡਾਗਰਦੀ ਕੀਤੀ ਇਹਨਾਂ।
ਹੂੰ।
ਤੇ ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਮਨੋਂ ਕਾਰਵਾਈ ਪਾਈ ਏ, ਸਾਡੀ ਪੁਲਿਸ ਕਾਰਵਾਈ ਨਹੀਂ ਚੜਾ ਰਹੀ।
ਕੱਪੜੇ ਪਾੜੇ ਲੜਕੀ ਦੇ?
ਲੜਕੀ ਦੇ ਕੱਪੜੇ ਪਾੜੇ ਹੋਏ ਨੇ, ਸੂਟ, ਬਾਂਹ ਤੇ ਸੱਟ ਮਾਰੀ ਨੇ। ਅਸੀਂ ਅਹ, ਸਿਵਲ ਚ ਦਾਖਲ ਵੀ ਕੀਤੀ ਰੱਖਾ ਇਹਨੂੰ।
ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ।
ਹੁਣ ਮੰਗ ਕਾਰਵਾਈ?
ਹੁਣ ਕਾਰਵਾਈ ਅਜੇ ਨਹੀਂ ਚੜੀ।
ਹੋਣੀ ਚਾਹੀਦੀ?
ਹੁਣ ਚੱਲਣੀ ਚਾਹੀਦੀ।
ਕੋਈ ਸੁਣਵਾਈ ਨਹੀਂ ਹੁੰਦੀ ਵੀ ਤੁਹਾਡੀ?
ਕੋਈ ਸੁਣਾਈ ਨਹੀਂ ਐਸ ਐਚ ਕਰ ਰਿਹਾ।
ਕੌਣ ਦਖਲਅੰਦਾਜ਼ੀ ਦੇ ਰਿਹਾ ਇਹਦੇ 'ਚ?
ਇਹਦੇ ਚ ਦਖਲਅੰਦਾਜ਼ੀ ਪਿੰਡ ਚ ਕੋਈ ਬੰਦੇ ਹੈਗੇ ਨੇ, ਉਹ ਫੋਨ ਕਰਦੇ ਨੇ, ਨਾਂ ਦਾ ਤਾਂ ਸਾਨੂੰ ਵੀ ਉਹਨਾਂ ਦਾ ਨਹੀਂ ਪਤਾ।
ਹੂੰ ਕੀ ਕਹਿੰਦੇ ਨੇ? ਕਾਰਵਾਈ ਨਹੀਂ ਹੁੰਦੀ?
ਉਹ ਅੱਗੋਂ ਕਾਰਵਾਈ ਫੋਨ ਕਰ ਛੱਡਦੇ ਨੇ ਤੇ ਚਲੋ ਜੀ, ਐਸ ਐਚ ਉਹਨਾਂ ਦੀ ਕਾਰ ਸੁਣ ਤੇ ਤੇ ਸਾਡੀ ਕਾਰਵਾਈ ਨਹੀਂ ਪਾ ਰਿਹਾ।
ਮਿਲਣਾ ਚਾਹੀਦਾ ਇਨਸਾਫ ਹੁਣ?
ਸਾਨੂੰ ਮਿਲਣਾ ਚਾਹੀਦਾ ਇਨਸਾਫ, ਸਾਨੂੰ ਦਵਾਇਆ ਜਾਵੇ ਤੇ ਉਦੋਂ ਬਾਅਦ ਵਿੱਚ ਸਾਨੂੰ ਕੁਝ ਨਹੀਂ ਚਾਹੀਦਾ। ਸਾਡੇ ਕੱਲ ਅਸੀਂ ਲੜਾਈ ਤੋਂ ਬਹੁਤ ਚਾਲੂ।
ਤੁਹਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਜਿਹੜੀਆਂ ਦਿੱਤੀਆਂ?
ਸਾਡੇ ਮੋਬਾਈਲ 'ਚ ਵੀਡੀਓ ਹੈਗੀਆਂ ਨੇ।
ਬਣ ਗਈਆਂ ਜਿਹੜੀਆਂ?
ਹਾਂ, ਜਿਹੜੀਆਂ ਬਣਾਈਆਂ ਗਈਆਂ ਨੇ।
ਕਿੱਥੋਂ ਦਾ ਰਹਿਣ ਵਾਲੇ?
ਇਹ ਮੇਰਾ ਨਾਮ ਸੁਮਰਾਣੀ ਹੈ ਜੀ।
ਤੁਹਾਡਾ ਨਾਮ?
ਅਸੀਂ ਪਿੰਡ ਚੁੱਗਾ ਹਜ਼ਾਰਾ ਸਿੰਘ ਦੇ ਰਹਿਣ ਵਾਲੇ ਹਾਂ ਜੀ। ਇਹ ਇਹ ਸਾਡੇ ਗੁਆਂਢੀ ਨੇ ਜੀ, ਜ- ਇਹ ਮਾੜੀ ਨਜ਼ਰ ਨਾਲ ਦੇਖਦੇ ਸੀ ਜੀ, ਛੇੜਖਾਨੀਆਂ ਕਰਦੇ ਸੀ ਜੀ। ਇਹ- ਇਸ ਕਰਕੇ ਸਾਡੀ ਲ- ਲੜਾਈ ਪਈ ਹੈ ਜੀ। ਇਹ ਇਹਨਾਂ ਫਿਰ ਬੰਦੇ ਮੰਗਵਾ ਲਏ ਜੀ ਬਾਹਰੋਂ ਗੁੰਡੇ।
ਤੁਸੀਂ ਉਹਨਾਂ ਨੂੰ ਲਾਂਭਾ ਦਿੱਤਾ ਸੀ?
ਅ, ਅਸੀਂ ਮੇਰੇ ਪਾਪਾ ਜੀ ਨੇ ਇਹਨਾਂ ਨੂੰ ਲਾਮਾ ਦਿੱਤਾ ਸੀ ਕਿ ਤੁਸੀਂ ਅ, ਤੁਹਾਡਾ ਮੁ- ਤੁਸੀਂ ਆਪਣੇ ਮੁੰਡੇ ਨੂੰ ਸਮਝਾ ਲਓ ਜੀ, ਇਹ ਛੇੜਖਾਨੀਆਂ ਕਿਉਂ ਕਰਦਾ ਹੈ ਤੇ ਐਵੇਂ ਗੰਦੀ ਗੰਦੀ ਹਰਕਤਾਂ ਜੀ ਕਿਉਂ ਕਰਦਾ ਹੈ ਜੀ, ਮਾੜੀ ਨਜ਼ਰ ਨਾਲ ਕਿਉਂ ਦੇਖਦੇ ਨੇ ਜੀ।
ਹੂੰ।
ਇਸ ਕਰਕੇ ਲਾਮਾ ਦਿੱਤਾ ਜੀ ਤੇ ਇਹਨਾਂ ਨੇ ਸਾਰਾ ਪਰਿਵਾਰ ਬੁਲਾ ਬੁਲਾ ਕੇ ਤੇ ਬਾਹਰੋਂ ਬੰਦੇ ਬੁਲਾ ਕੇ ਤੇ ਸਾਡੇ ਘਰ ਲੜਾਈ ਅਮ, ਕਰ ਕੀਤੀ ਜੀ।
ਕਿਸ ਤਰ੍ਹਾਂ ਕੀਤੀ ਲੜਾਈ, ਕੀ ਹਥਿਆਰ ਸੀ?
ਹਥਿਆਰ ਗੜਾਸੇ ਹੈਗੇ ਸੀ, ਖੰਡੇ ਹੈਗੇ ਸੀ ਇਹਨਾਂ ਦੇ ਹੱਥ 'ਚ ਤੇ ਡਾਂਗਾ ਸੋਟੇ ਹੈਗੇ ਸੀ ਜੀ। ਸਾਨੂੰ ਮਾਰਨ ਵਾਸਤੇ ਸਾਰੇ ਪਰਿਵਾਰ ਨੂੰ ਕਹਿੰਦੇ ਸੀ ਜਾਨੋਂ ਮਾਰ ਦਿਆਂਗੇ ਅਸੀਂ ਸਾਡਾ ਸ- ਤੁਹਾਡੇ ਸਾਰੇ ਪਰਿਵਾਰ ਨੂੰ ਜੀ, ਅਸੀਂ ਜਾਨੋਂ ਮਾਰ ਕੇ ਤੇ ਤੁਹਾਨੂੰ ਹ-
ਕਿਸ ਤਰ੍ਹਾਂ ਤੁਸੀਂ ਆਪਣੀ ਜਾਨ ਬਚਾਈ?
ਅਸੀਂ ਆਪਣੀ ਜਾਨ ਮੰਜਾ ਖੜਾ ਕੀਤਾ ਹੈ ਜੀ ਵੀ ਅੰਦਰ ਇੱਟਾਂ ਰੋੜੇ ਨਾ ਵੱਜਣ ਜਾਂ ਫਿਰ ਕੋਈ ਹਥਿਆਰ ਚਲਾਵੇਂ ਵੀ ਮਾਰਨ ਤਾਂ ਤਾਂ ਵੀ ਨਾ ਵੱਜਣ ਜੀ।
ਅੰਦਰ ਵੜਦੇ?
ਹਾਂਜੀ, ਅੰਦਰ ਵੜਦੇ ਸੀ ਜੀ। ਬਾਅਦ ਚ ਫਿਰ ਮੰਜੇ ਨੂੰ ਚਲਾ ਕੇ ਸੱਟਿਆ ਤੇ ਇਹ ਸਾਡੇ ਅੰਦਰ ਵੜ ਗਏ ਜੀ, ਦਾਖਲ ਹੋ ਗਏ ਜੀ ਅੰਦਰ ਤੇ ਇਹਨਾਂ ਨੇ ਸਾਨੂੰ ਬਹੁਤ ਮਾਰਿਆ ਕੁੱਟਿਆ ਡਾਂਗਾ ਸੋਟਿਆਂ ਨਾਲ ਜੀ।
ਕੋਈ ਕੱਪੜੇ ਪਾੜੇ?
ਕ- ਕੱਪੜੇ ਫਾੜੇ ਜੀ ਮੇਰੇ।
ਆ ਕੀ ਭੰਨ ਤੋੜ ਜਿਹੜੀ ਕੀਤੀ?
ਮੈਂ ਫਿਰ ਭੰਨ ਤੋੜ ਕੀਤੀ ਜੀ, ਸਾਡੇ ਸਾਰੇ ਸਮਾਨ ਦੀ ਤੋੜ ਭੰਨ ਕਰ ਦਿੱਤੀ ਜੀ। ਫਿਰ ਮਾਰ ਕੁੱਟ ਕੇ ਤੇ ਮੋਬਾਈਲ ਫੋਨ ਵੀ ਚੋਰੀ ਕਰ ਲਿਆ ਜੀ ਸਾਡਾ।
ਵੀਡੀਓ ਬਣੀਆਂ ਤੁਹਾਡੇ ਕੋਲ ਹੈਗੀਆਂ ਨੇ ਜਿਹੜੀਆਂ ਕੁੱਟ ਮਾਰ ਦੀਆਂ?
ਹਾਂਜੀ, ਵੀਡੀਓ ਹੈਗੀਆਂ ਜੀ ਸਾਡੇ ਕੋਲ ਕੁੱਟ ਮਾਰਦੀਆਂ।
ਹਾਂ, ਕੋਈ ਪੁਲਿਸ ਵੱਲੋਂ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ ਅਜੇ ਤੱਕ?
ਪੁਲਿਸ ਪੁਲਿਸ ਵੱਲੋਂ ਕੋਈ ਮਾਮਲਾ ਦਰਜ ਨਹੀਂ ਕੀਤਾ ਗਿਆ ਜੀ।
ਨਹੀਂ ਕੀਤਾ? ਹੁਣ ਕੀ ਮੰਗ ਹੈ ਤੁਹਾਡੀ, ਕਾਰਵਾਈ ਹੋਣੀ ਚਾਹੀਦੀ?
ਹਜੇ ਤੱਕ ਹਾਂ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਪਰ ਸਾ- ਅ, ਅਮ, ਹੋਈ ਨਹੀਂ ਅਜੇ। ਸਤਰਾਂ ਵਾਲੇ ਐਸਐਚ ਸਾਹਿਬ ਸਾਡੀ ਕਾ- ਅਮ, ਸੱਚਾਈ ਨੂੰ ਨਜ਼ਰਅੰਦਾਜ਼ ਕਰਦੇ ਹੋਏ ਅਜੇ ਤੱਕ ਕਾਰਵਾਈ ਕੋਈ ਵੀ ਨਹੀਂ ਕਰ ਰਹੇ ਹਨ।
ਹੁਣ ਮੰਗ ਕੇ ਕਾਰਵਾਈ।
ਹਾਂਜੀ, ਉਹਨਾਂ ਨੇ ਇਹਨਾਂ ਨੂੰ ਪੈਸੇ ਦੇ ਦਿੱਤੇ ਪੁਲਿਸ ਵਾਲਿਆਂ ਨੂੰ ਜੀ। ਇਹਨਾਂ ਨੂੰ- ਇਹਨਾਂ ਸਾਡੀ ਕਾਰਵਾਈ ਅਜੇ ਤੱਕ ਨਹੀਂ ਕੀਤੀ ਜੀ।
ਉਹਦੇ ਰਹਿਣ ਵਾਲੇ ਤਾਂ ਕੀ ਹੋਇਆ ਤੁਹਾਡੇ ਨਾਲ?
ਅਸੀਂ ਹਜ਼ਾਰੇ ਝੁੱਗੇ ਦੇ ਰਹਿਣ ਵਾਲੇ।
ਹਾਂ, ਕੀ ਹੋਇਆ ਤੁਹਾਡੇ ਨਾਲ?
ਸਾਡੇ ਨਾਲ ਜ਼ਬਰਦਸਤੀ ਬਹੁਤ ਕੀਤੀ ਗਈ। ਅਸੀਂ ਤੇ ਜੇ ਪਹਿਲਾਂ ਇਹਨਾਂ ਦਸ ਦਿਨ ਲੜਾਈ ਪਹਿਲਾਂ ਕੀਤੀ, ਪਿਓ ਪੁੱਤਰਾਂ ਨੂੰ ਕੁੱਟਾ, ਮੁੰਡੇ ਨਿੱਕੇ ਨੂੰ ਤੇ ਉਹਦੇ ਡੈਡੀ ਨੂੰ। ਤੇ ਫਿਰ ਸਾਡੇ ਆਏ ਨੇ ਜਵਾਕ ਰਾਜਸਥਾਨ ਮਣੋ, ਤੇ ਉਹਨਾਂ ਉਹ ਰਾਤ ਨੂੰ ਆਂਦੇ ਰਹਿ ਗਏ ਨੇ ਤੇ ਸਵੇਰੇ ਇਹਨਾਂ ਲੜਾਈ ਸ਼ੁਰੂ ਕਰ ਦਿੱਤੀ। ਆਂਦੇ ਹੀ ਵਢਵਾ ਦੇਣਾ, ਮਰਵਾ ਦੇਣਾ। ਤੇ ਤੇ ਵ- ਵਜ੍ਹਾ ਵੀ ਤੇ ਜੇ ਸਾਡੀ ਕੁੜੀਆਂ ਤੇ ਜੇ ਘਰੇ ਹੁੰਦੀਆਂ ਸੀ, ਇਹ ਜਾਂਦੇ ਰਹਿੰਦੇ, ਸਾਡਾ ਮੁੰਡਾ ਵੀ ਕੰਮ, ਆਪ ਵੀ ਕੰਮ ਜਾਂਦਾ ਰਹਿੰਦਾ ਜੋਗਿੰਦਰ, ਤੇ ਤੇ ਜੇ ਕੀ ਹੱਦੀ ਦਾ ਇਹ ਇਹਨਾਂ ਦਾ ਮੁੰਡਾ ਹੋਰ ਮੁੰਡੇ ਲਿਆ ਤੇ ਤੇ ਆਪ ਛੇੜਛਾੜ ਕਰਦੇ ਸੀ ਹਾਂ, ਕੁੜੀਆਂ ਨਾਲ।
ਕੀ ਵਜ੍ਹਾ ਸੀ ਜਿਹੜੀ ਇੰਨੀ ਲੜਾਈ ਵੱਧ ਗਈ? ਕੁੜੀਆਂ ਨਾਲ?
ਫਿਰ ਅਸੀਂ ਤੇ ਜੇ ਇਹਨਾਂ ਦੇ ਘਰੇ ਲਾਮਾ ਦਿੱਤਾ ਤੇ ਇਹਨਾਂ ਬੰਦੇ ਬੁਲਾ ਕੇ ਤੇ ਆਪ ਵੀ ਤੇ ਸਾਡੇ ਲੜਾਈ ਕੀਤੀ ਆ ਤੇ ਤੇ ਸਾਡੀ ਕੁੜੀਆਂ ਦੇ ਕੱਪੜੇ ਪਾੜੇ, ਬਹੁਤ ਜ਼ਿਆਦਤੀ ਕੀਤੀ ਉਹਨਾਂ ਨਾਲ। ਤੇ ਤੇ ਜੇ ਹੁਣ ਕੁਛ ਨਹੀਂ ਅਜੇ ਸਾਡਾ ਕਾਰਵਾਈ ਚੜ੍ਹਦੀ ਪਈ, ਨਹੀਂ ਕੁਛ ਹਤਰ ਵਾਲਾ ਕੋਈ ਨਹੀਂ ਕਰਦਾ ਪਿਆ ਸਾਡੀ ਕਾਰਵਾਈ।
ਹੁਣ ਕੀ ਮੰਗ ਹੈ ਤੁਹਾਡੀ?
ਤੇ ਉਹਨਾਂ ਪੈਸੇ ਖਾ ਲਏ ਫਿਰ।
ਕਾਰਵਾਈ ਹੋਣੀ ਚਾਹੀਦੀ?
ਚਾਹੀਦੀ ਸਾਨੂੰ। ਤੇ ਫਿਰ ਇਹ ਆਂਦਾ ਸੀ ਸਾਨੂੰ, ਲਲਕਾਰੇ ਮਾਰਦਾ ਸੀ, ਪੰਜ ਲੱਖ ਮੈਂ ਦਿੱਤਾ ਏ, ਪੰਜ ਲੱਖ ਤੁਹਾਨੂੰ ਸਾਰੇ ਜੀਆਂ ਨੂੰ ਮਰਵਾ ਦੇਣਾ, ਇੱਕ ਜੀ ਨਹੀਂ ਛੱਡਣਾ ਤੁਹਾਡਾ।
ਇਨਸਾਫ ਮਿਲਣਾ। ਹੁਣ ਕਾਰਵਾਈ ਹੋਣੀ ਚਾਹੀਦੀ?
ਹਾਂ, ਹੋਣੀ ਚਾਹੀਦੀ ਏ, ਫੁੱਲ ਹੋਣੀ ਚਾਹੀਦੀ ਕਾਰਵਾਈ।
ਤੁਹਾਡੇ ਕੋਲ ਵੀਡੀਓ ਵੀ ਹੈਗੀ ਭੰਨ ਤੋੜ?
ਹਾਂ, ਹੈਗੀ ਏ ਭੰਨ ਤੋੜ ਦੀ ਸਾਰੀ ਵੀਡੀਓ ਵੀ।
ਘਰ ਦੇ ਵਿੱਚ?
ਹਾਂ, ਹੈਗੀ ਏ।